ਜੋ ਕੌਮ ਦੇ ਜ਼ਰੂਰੀ ਮਸਲੇ ਹੈ, ਉਹਨਾਂ ਉੱਪਰ ਜੋ ਡਿਸਕਸ਼ਨਸ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਸਾਰਿਆਂ ਨਾਲ ਇੱਕ ਬੜੀ ਜ਼ਰੂਰੀ ਜਾਣਕਾਰੀ ਸਾਂਝੀ ਕਰਨ ਲੱਗਿਆ ਹਾਂ। ਇੱਕ ਕੌਮੀ ਨੌਜਵਾਨ ਦਿਲਜਾਨ ਸਿੰਘ ਵੱਲੋਂ USA ਵਿਖੇ ਫੇਅਰਫੈਕਸ ਵਰਜੀਨੀਆ ਵਿੱਚ ਇੱਕ ਬੜੀ ਵਧੀਆ ਜੋ ਹੈਗੀ ਹੈ ਸਿੱਖ ਯੂਥ ਵਰਕਸ਼ਾਪ ਆਰਗੇਨਾਈਜ਼ ਕੀਤੀ ਜਾ ਰਹੀ ਹੈ, ਸਮਾਗਮ ਕਰਾਏ ਜਾ ਰਹੇ ਨੇ, ਜਿਸ ਦੇ ਵਿੱਚ ਜੋ ਕੌਮ ਦੇ ਮੁੱਖ ਸੁਲਗਦੇ ਜੋ ਮਸਲੇ ਨੇ, ਜੋ ਕੌਮੀ ਏਕਤਾ ਦੇ ਮਸਲੇ ਨੇ ਤੇ ਜੋ ਕੌਮ ਦੇ ਸਰਗਰਮ ਮਸਲੇ ਨੇ, ਜਿਵੇਂ ਕਿ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਸਿੰਘਾਂ ਉੱਪਰ ਤਸ਼ੱਦਦ ਕਰਕੇ ਉਹਨਾਂ ਨੂੰ ਹਿਰਾਸਤ ਵਿੱਚ ਰੱਖਿਆ ਜਾ ਰਿਹਾ ਹੈ, ਉਹਨਾਂ ਨੂੰ ਨਜ਼ਰਬੰਦ ਕੀਤਾ ਜਾ ਰਿਹਾ ਹੈ, ਉਹਨਾਂ ਦੀ ਆਵਾਜ਼ ਬੰਦ ਕੀਤੀ ਜਾ ਰਹੀ ਹੈ ਤੇ ਹੋਰ ਬੜੇ ਜ਼ਿਆਦਾ ਜੋ ਕੌਮ ਦੇ ਜ਼ਰੂਰੀ ਮਸਲੇ ਹੈ, ਉਹਨਾਂ ਉੱਪਰ ਜੋ ਡਿਸਕਸ਼ਨਸ ਹੋਣਗੀਆਂ, ਜੋ ਬੁਲਾਰੇ ਆਪਦੇ ਸੁਝਾਅ ਦੇਣਗੇ। ਤਾਂ ਸਾਰੇ ਕੌਮੀ ਨੌਜਵਾਨਾਂ ਨੂੰ ਬੇਨਤੀ ਹੈ, ਚਾਹੇ ਉਹ ਉੱਥੇ ਪਹੁੰਚ ਕੇ ਜਾਂ ਆਨਲਾਈਨ ਮੀਡੀਆ ਦੁਆਰਾ ਇਸ ਵਰਕਸ਼ਾਪ ਦਾ ਜ਼ਰੂਰ ਹਿੱਸਾ ਬਣਿਓ ਤੇ ਆਪਦੀਆਂ ਜੋ ਕੌਮੀ ਵਿਚਾਰ ਨੇ ਉਹ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।